ਲੱਗਾ ਅਕਾਲੀ ਜੀ ਸ਼ਹੀਦੀ ਪ੍ਰਾਪਤ ਕਰ ਗਏ ਹਨ। ਉਹ ਜੁੱਤੀ ਲਾਹ ਕੇ ਉਸ ਮਰਦ ਨੂੰ ਮੱਥਾ ਟੇਕਣ ਲਈ ਭੱਜਿਆ, ਜਿਹਦੇ ਬੋਲਾਂ ਵਿੱਚ ਇਤਨੀ ਸਚਾਈ ਸੀ, ਜੋ ਕਹਿੰਦਾ ਸੀ ਕਰਕੇ ਵਿਖਾ ਦਿੰਦਾ ਸੀ। ਜਦੋਂ ਉੱਥੇ ਪਹੁੰਚਿਆ, ਲਹੂ ਲਿਬੜੀ ਲਾਸ਼ ਨਾਲ ਪਾ ਕੇ ਗਲਵੱਕੜੀ ਮਣ ਮਣ ਦੇ ਹੰਝੂ ਕੇਰਦਾ ਹੋਇਆ ਦਿਲੋਂ ਸੱਚੀ ਸ਼ਰਧਾਂਜਲੀ ਹੈ ਇਉਂ ਅਰਪਣ ਕਰਨ ਲੱਗਾ।
ਤੱਕ ਪਹਾੜ ਸਾਹਮਣੇ ਟਰਕੀ, ਜਿਸ ਉੱਪਰ ਦੁਸ਼ਮਣ ਡਟਿਆ ਸੀ, ਮੌਤ ਸਰਾਸਰ ਨੱਚਦੀ, ਪਰ ਮਰਦ ਪਿਛਾਂਹ ਨਹੀਂ ਹਟਿਆ।
ਹੋ ਡਿੱਗਿਆ ਪੁਰਜਾ ਪੁਰਜਾ, ਪਰ ਬਚਨ ਤੋੜ ਜੜਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਦੁਸ਼ਮਣ ਦੀ ਸੜਦੀ ਗੋਲੀ, ਦੁਸ਼ਮਣ ਦੀ ਸੜਦੀ ਗੋਲੀ ਉਸ ਛਾਤੀ ਦੇ ਵਿੱਚ ਰੋਕੀ, ਇੱਕ ਅਣਖ ਵਿਆਹੁਣ ਬਦਲੇ ਉਸ ਜ਼ਿੰਦਗੀ ਦਾਅ ਤੇ ਝੋਕੀ।
ਲਹੂ ਹੱਡੀਆਂ ਅਰਪਣ ਕੀਤੇ, ਸਭ ਕੁਝ ਹੀ ਭੇਟ ਚੜਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਨਾ ਖਤਰਾ ਜਿੰਦ ਦਾ ਸਮਝਣ, ਜੋ ਜਾਨ ਬੁਝਾਵਣ ਜਾਣਨ, ਉਹਨਾਂ ਦੇ ਲਹੂ ਦੀਆਂ ਲੋਆਂ ਜਗਤ ਨੂੰ ਬਖਸ਼ਣ ਚਾਨਣ।
ਯੋਧਿਆਂ ਨੂੰ ਰਹੂਗਾ ਟੁੰਬਦਾ, ਜਿਹੜਾ ਇਤਿਹਾਸ ਬਣਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਜੋ ਪ੍ਰੇਮ ਰੰਗਣ ਵਿੱਚ ਰੰਗੇ, ਕਰਦੇ ਪਰਵਾਹ ਨੀ ਜਿੰਦ ਦੀ, ਰੱਖ ਸਿਰ ਤਲੀਆਂ ਤੇ ਫਿਰਦੇ, ਵਲ ਫੇਰ ਨੀ ਕਰਦੇ ਬਿੰਦ ਦੀ।
ਸਿੱਖੀ ਨੂੰ ਸੇਧਾਂ ਬਖਸ਼ੂ, ਐਸਾ ਰੰਗ ਪ੍ਰੇਮ ਚੜਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਇਹੋ ਜਿਹੇ ਮਰਦ ਬਹਾਦਰ ਉਹ ਨਿਤ ਨਿਤ ਨਹੀਂ ਜੱਗ ਤੇ ਆਉਂਦੇ, ਇਹੋ ਜਿਹੇ ਮਰਦ ਬਹਾਦਰ ਨਿਤ ਨਿਤ ਨਹੀਂ ਜੱਗ ਤੇ ਆਉਂਦੇ, ਮੜੀਆਂ ਨੂੰ ਪੂਜਣ ਲੋਕੀ ਜਸ ਮਰਦ ਸਭਾ ਵਿੱਚ ਗਾਉਂਦੇ।
ਉਹ ਦੁਸ਼ਮਣ ਦੀ ਛਾਤੀ ਉੱਤੇ ਇੱਕ ਐਸਾ ਰੋਬ ਜਮਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਅਰਜਨ ਤੇ ਭੀਸ਼ਮ ਭੀਨੇ ਕੀ ਕਰਨ ਕਰਨੀਆਂ ਰੀਸਾਂ, ਉਸ ਲਈ ਸ਼ਹਾਦਤ ਡਿਗਰੀ ਸਿਰ ਤੱਕ ਦੀਆਂ ਦੇ ਕੇ ਫੀਸਾਂ।
ਮਹਾਰਾਜਾ ਪੁੱਤੀ ਰੋਇਆ, ਐਸਾ ਰੰਗ ਪ੍ਰੇਮ ਚੜਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਸਿੱਖ ਫੌਜ ਦੇ ਹਿਰਦਿਆਂ ਅੰਦਰ ਉਹਦੀ ਮੌਤ ਨੇ ਲਾਂਬੂ ਲਾਏ, ਉਹਨਾਂ ਵਾਢ ਧਰੀ ਤਲਵਾਰੀ ਖੂਨੀ ਦਰਿਆ ਵਗਾਏ।
ਸਿੱਖ ਰਾਜ ਦੀ ਜਿੱਤ ਦਾ ਡੰਕਾ ਬੈਂਕਾ ਸਿਰ ਲਾ ਖੜਕਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਸਿੰਘ ਨੇ।